ਸੀਗਾ ਕਿ ਮਾਝਾ ਤੇ ਦੁਆਬਾ ਜਿੱਥੇ ਅੰਗਰੇਜ਼ਾਂ ਦਾ ਰਾਜ ਰਿਹਾ ਹੈ ਤੇ ਜਿਹੜਾ ਮਾਲਵਾ ਹੈ ਜਿੱਥੇ ਰਿਆਸਤਾਂ ਦਾ ਰਾਜ ਰਿਹਾ, ਉਹਨਾਂ ਦਾ ਆਪਸ 'ਚ ਕੰਪੈਰੀਜ਼ਨ, ਮੈਨੂੰ ਲੱਗਦਾ ਕਿ ਚੰਗਾ ਕੰਮ ਇਸ ਇਸ਼ੂ ਤੇ ਨਹੀਂ ਹੋਇਆ, ਪਰ ਹੋਣ ਦੀ ਲੋੜ ਹੈ। ਔਰ ਮਾਝੇ ਤੇ ਦੁਆਬੇ ਦੇ ਲੋਕ ਹੈ, ਉਹ ਸਮਝਦੇ ਆ ਕਿ ਉਹਨਾਂ ਦੇ ਵਿੱਚ ਲੜਾਈ ਦੀ ਭਾਵਨਾ ਜ਼ਿਆਦਾ ਤੇਜ਼ ਹੈ, ਔਰ ਇੱਥੇ ਜਿਹੜਾ ਮਾਲਵੇ ਦਾ ਕਲਚਰ ਹੈ, ਮਾਲਵੇ ਦਾ ਨਹੀਂ, ਜਿੱਥੇ ਰਿਆਸਤਾਂ ਦਾ ਕਲਚਰ ਹੈ, ਉਹਨਾਂ ਦੇ ਵਿੱਚ ਓਬੀਡੀਐਂਸ ਦਾ ਕਲਚਰ ਕਿ ਰਾਜੇ ਮਹਾਰਾਜੇ ਦੀ ਇੱਜ਼ਤ ਕਰਨੀ, ਜਿਹੜਾ ਹੁਣ ਪਿੱਛੇ ਰਾਜਾ ਇਲੈਕਸ਼ਨ ਲੁਕਸ਼ਨ ਵੀ ਜਿੱਤਦਾ ਰਿਹਾ, ਉਹਦੇ ਵਿੱਚ ਐਲੀਮੈਂਟ ਆਫ ਉਹ ਵੀ ਹੈਗਾ, ਪਰ ਉਹ ਵੀ ਜ਼ਿਆਦਾ ਐਗਜ਼ੈਜਰੇਟਡ ਹੈ, ਕਿਉਂਕਿ ਜਿਹੜੀਆਂ ਮਿਲੀਟੈਂਟ ਲਹਿਰਾਂ ਨੇ, ਕਿਸਾਨ ਲਹਿਰਾਂ ਨੇ, ਉਹ ਵੀ ਮਾਲਵੇ ਵਿੱਚ ਬਹੁਤ ਉੱਠੀਆਂ ਨੇ ਔਰ ਬੜੀਆਂ ਪਾਵਰਫੁਲ ਰਹੀਆਂ ਨੇ। So it is more complicated, ਪਰ ਉਹ ਹੈਗਾ ਉਹਦਾ ਅਸਰ ਇਸ ਚੀਜ਼ ਦਾ। ਔਰ ਖਾਸ ਤੌਰ ਤੇ ਮਾਝੇ ਦੇ ਦੁਆਬੇ ਦੇ ਲੋਕੀ ਇਸ ਚੀਜ਼ ਨੂੰ ਮਹਿਸੂਸ ਕਰਦੇ ਨੇ, ਉਹ ਕਹਿੰਦੇ ਵੀ ਨੇ ਕਿ ਇਹ ਫਰਕ ਹੈਗਾ and I think that's worth exploring in greater length. ਪਰ ਦੂਜੀ ਗੱਲ ਇਹ ਹੈ ਕਿ ਹੁਣ ਜਿਹੜਾ ਮਾਝਾ ਮਾਲਵੇ ਦੁਆਬੇ ਵਾਲੀ ਗੱਲ ਹੈ ਜਿਹੜੀ, ਉਹ ਇੱਕ ਪੁਰਾਣੀ ਕਿਸਮ ਦੀ ਸੋਚ ਹੈ। ਇੰਨਾ ਇੰਟੈਗਰੇਟਡ ਹੋ ਚੁੱਕੇ ਨੇ ਤਿੰਨੇ ਰੀਜਨਸ, ਇੰਟਰ ਮੈਰਿਜ ਦੇ ਥਰੂ, ਲੋਕਾਂ ਦੀ ਜੌਬਸ ਦੇ ਥਰੂ, ਲੋਕੀ ਕੰਮ ਕਿਤੇ ਕਰਦੇ ਨੇ, ਪੈਦਾ ਕਿੱਥੇ ਹੁੰਦੇ ਨੇ, ਜਿਸ ਤਰ੍ਹਾਂ ਮੈਰਿਜਸ ਨੇ, ਲੈਂਗੁਏਜ ਵੀ ਸਾਡੀ ਹੁਣ ਬਹੁਤ ਕਾਮਨ ਹੋ ਚੁੱਕੀ ਹੈ। So we have become much more common. Very, very basic, these two points which came to my mind. ਤੇ ਆਪਣਾ ਟਾਈਮ ਬਹੁਤ ਹੋ ਗਿਆ।